ਉਧਰ ਜਿਹੜੇ ਰਾਸ਼ਟਰਪਤੀ ਟਰੰਪ ਨੇ ਇਹ ਸਲਾਹ ਦਿੱਤੀ ਆ ਵੀ ਜਿਹੜਾ ਯੂਐਸ ਦੇ ਯੂਐਸ ਆ, ਉਹ Ukraine ਦੇ ਨਿਊਕਲੀਅਰ ਪਲਾਂਟਸ ਦੀ ਓਨਰਸ਼ਿਪ ਲੈ ਲਵੇ। ਜਿੱਦਾਂ ਗ੍ਰੀਨਲੈਂਡ ਖਰੀਦਣ ਦੀ ਗੱਲ ਕੀਤੀ, ਕੈਨੇਡਾ ਨੂੰ ਆਪਣਾ ਸੂਬਾ ਬਣਾਉਣ ਦੀ ਗੱਲ ਕਰ ਰਹੇ ਆ, ਪੈਨਾਮਾ ਕਨਾਲ ਨੂੰ ਯੂਐਸ ਦੇ ਕੰਟਰੋਲ 'ਚ ਲੈਣ ਦੀ ਗੱਲ ਕਰ ਰਹੇ ਆ। ਹੁਣ ਉਸ ਜਿਹੜਾ ਕੜੀ ਦੇ ਵਿੱਚ ਅ, ਰਾਸ਼ਟਰਪਤੀ ਟਰੰਪ ਨੇ ਇਹ ਪ੍ਰਪੋਜ਼ ਕੀਤਾ ਆ ਵੀ ਜਿਹੜੇ Ukraine ਦੇ ਨਿਊਕਲੀਅਰ ਪਲਾਂਟਸ ਆ, ਉਹ ਅਮਰੀਕਾ ਦੇ ਅਧੀਨ ਲੈ ਆਉਣ। ਰਸ਼ੀਆ ਦੇ ਨਾਲ ਅ, ਜਿਹੜਾ ਸੋ ਕਾਲਡ ਸਮਝੌਤਾ ਸੀਜ਼ਫਾਇਰ ਹੋਇਆ, ਉਸ ਦੇ ਵਿੱਚ ਐਨਰਜੀ ਇਨਫਰਾਸਟ੍ਰਕਚਰ ਦੇ ਉੱਤੇ ਹਮਲਾ ਨਾ ਕਰਨ ਨੂੰ ਪੁਤਿਨ ਮੰਨਿਆ ਹੈਗਾ ਆ। ਨਾਲ ਦੇ ਨਾਲ ਅ, ਇਹ ਵੀ ਜਿਹੜੀ ਰਿਪੋਰਟ ਆ ਰਹੀ ਆ ਵੀ ਜਿਹੜਾ Ukraine ਦਾ ਰਾਸ਼ਟਰਪਤੀ ਆ, ਉਹ ਵੀ ਕਹਿੰਦਾ ਵੀ ਮੰਨ ਗਿਆ ਹੈਗਾ ਆ, ਜ਼ੈਲੈਂਸਕੀ ਵੀ ਐਗਰੀ ਕਰ ਗਿਆ ਆ ਵੀ ਐਨਰਜੀ ਦੇ ਖੇਤਰ ਦੇ ਉੱਤੇ ਉਹ ਵੀ ਅਟੈਕ ਹੁਣ ਅੱਗੇ ਨਹੀਂ ਕਰਨਗੇ। ਪਰ ਕਹਿੰਦੇ ਵੀ ਸਵਾਲ ਇਹ ਇਸ ਟਾਈਮ ਨਾਲ ਨਾਲ ਚੱਲ ਰਿਹਾ ਆ ਵੀ ਟਰੰਪ ਤੇ ਪੁਤਿਨ ਦੇ ਦਰਮਿਆਨ ਹੋਰ ਕਿਹੜੇ ਅ, ਸਮਝੌਤੇ ਜਿਹੜੇ ਉਹ ਹੋਏ ਹੋ ਸਕਦੇ ਆ। ਰਾਸ਼ਟਰਪਤੀ ਟਰੰਪ ਯੂਐਸ ਦੇ ਓਨਰਸ਼ਿਪ ਇਜ਼ਰਾਈਲ, ਸੌਰੀ, ਜਿਹੜੀ Ukraine ਦੇ ਨਿਊਕਲੀਅਰ ਪਲਾਂਟਸ ਦੀ ਅ, ਦੇ ਉੱਤੇ ਲੈਣ ਦਾ ਕੀ ਮਕਸਦ ਹੋਊਗਾ, ਉਹਦੀ ਕੀ ਅ, ਅ, ਜਿਹੜੇ ਫਾਇਦੇ ਜਾਂ ਨੁਕਸਾਨ ਹੋ ਸਕਣਗੇ, ਤਾਂ ਆਉਣ ਵਾਲਾ ਸਮਾਂ ਜਿਹੜਾ ਉਹ ਦੱਸੂਗਾ। ਪਰ ਕਹਿੰਦੇ ਵੀ ਟਰੰਪ ਹੁਣਾਂ ਨੇ ਇਹ ਆਫਰ ਜ਼ੈਲੈਂਸਕੀ ਨੂੰ ਅ, ਜਿਹੜੀ ਉਹ ਘੱਲੀ ਸੀਗੀ। National Security Advisor, Secretary of State Marco Rubio, ਉਹਨਾਂ ਨੇ ਜੁਆਇੰਟ ਸਟੇਟਮੈਂਟ ਜਾਰੀ ਕਰਦੇ ਹੋਏ ਇਹ ਕਿਹਾ ਆ ਵੀ ਕਹਿੰਦੇ ਵੀ ਅਮਰੀਕਨ ਓਨਰਸ਼ਿਪ ਜਦ ਉਹਨਾਂ ਪਲਾਂਟਸ ਦੀ ਹੋਵੇਗੀ ਤਾਂ ਅਮਰੀਕਾ ਨੂੰ ਅ, ਜਿਹੜੀ ਉਹਨਾਂ ਦੀ ਪ੍ਰੋਟੈਕਸ਼ਨ ਕਰਨੀ ਉਹ ਲਾਜ਼ਮੀ ਅ, ਬਣ ਜਾਂਦੀ ਹੈ ਤੇ ਕਹਿੰਦੇ ਵੀ ਇਹ ਬੈਸਟ ਪ੍ਰੋਟੈਕਸ਼ਨ ਪਲਾਨ ਆ ਇਨਫਰਾਸਟ੍ਰਕਚਰ ਦੇ ਲਈ ਤੇ ਯੂਕਰੇਨੀਅਨ ਐਨਰਜੀ ਇਨਫਰਾਸਟ੍ਰਕਚਰ ਦੀ ਸਪੋਰਟ ਦੇ ਲਈ। ਅ, ਕੀ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਟ੍ਰੈਂਡ ਬਣੂਗਾ ਵੀ ਜਿ- ਜਿਨ੍ਹਾਂ ਥਾਵਾਂ ਦੇ ਉੱਤੇ ਕੋਈ ਸਮੱਸਿਆ ਚੱਲ ਰਹੀ ਆ, ਅਮਰੀਕਾ ਉਹਨਾਂ ਦੀ ਓਨਰਸ਼ਿਪ ਲਵੇ ਅ, ਤੇ ਉਹ ਉਹ ਫਿਰ ਉਹ ਉਹਦੀ ਪ੍ਰੋਟੈਕਸ਼ਨ ਜਿਹੜੀ ਆ ਉਸ ਹਿਸਾਬ ਦੇ ਨਾਲ ਹੋਊਗੀ ਜਾਂ ਉਸ ਮੁਲਕ ਜਾਂ ਉਸ ਕਮਿਊਨਿਟੀ ਦੇ ਕੋਲ ਕੁਝ ਰਹਿ ਜਾਊਗਾ? ਕੀ ਇਹ ਕਿਤੇ ਕਲੋਨੀਅਲਿਜ਼ਮ ਦਾ ਅਗਲਾ ਪੜਾਅ ਤਾਂ ਨਹੀਂ, ਅ, ਜਿਸ ਤਰੀਕੇ ਦੇ ਨਾਲ ਅ, ਜਿਹੜੀ ਇਸ ਵਿੱਚ ਹੁਣ ਇਹ ਚਰਚਾ ਚੱਲ ਰਹੀ ਆ? ਮਿਨਰਲ ਡੀਲ ਵੀ ਅ, Ukraine ਦੇ ਨਾਲ ਕਰਨ ਨੂੰ ਲੈ ਕੇ ਆਪਾਂ ਨੂੰ ਪਤਾ ਆ ਵੀ ਅ, ਜ਼ੈਲੈਂਸਕੀ ਨੂੰ ਅ, ਅ, ਜਿਹੜਾ ਪੁਸ਼ ਕੀਤਾ ਜਾ ਰਿਹਾ ਵੀ ਭਾਈ ਜਲਦੀ ਤੋਂ ਜਲਦੀ ਤੂੰ ਮਿਨਰਲ ਡੀਲਸ ਅਮਰੀਕਾ ਦੇ ਨਾਲ ਕਰ, ਤਾਂ ਜੋ ਤੈਨੂੰ ਅਮਰੀਕਾ ਦੇ ਦੁ- ਦੁਆਰਾ ਮਿਲਟਰੀ ਅਸਿਸਟੈਂਸ ਆ ਉਹ ਦਿੱਤੀ ਜਿਹੜੀ ਉਹ ਜਾ ਸਕੇ। ਸੋ ਅ, ਉਸ ਬਾਬਤ ਅੱਗੇ ਕੀ ਬਣਦਾ ਉਹ ਦੇਖਣ ਵਾਲੀ ਗੱਲ ਆ। ਪਰ ਇੱਕ ਹੁਣ ਅ, ਨਵਾਂ ਅ, ਅ, ਜਿਹੜੀ ਚੀਜ਼ ਆ ਉਹ ਰਾਸ਼ਟਰਪਤੀ ਟਰੰਪ ਨੇ ਆਖ ਦਿੱਤੀ ਆ ਵੀ ਭਾਈ ਸਾਨੂੰ ਨਿਊਕਲੀਅਰ ਪਲਾਂਟ ਜਿਹੜੇ ਉਹ ਤੁਸੀਂ ਓਨ ਕਰਨ ਨੂੰ ਦੇ ਦਿਓ।